ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਤੁਸੀਂ ਦੇਖ ਰਹੇ ਹੋ bhalwan tractor patiala ਤੇ ਮੇਰਾ ਨਾਮ ਆ ਦੋਸਤੋ ਸੰਦੀਪ ਸਿੰਘ। ਅਸੀਂ ਆਪਣੇ ਪੇਜ ਤੇ ਟਰੈਕਟਰਾਂ ਬਾਰੇ, ਟਰੈਕਟਰ ਪਾਰਟਸ ਬਾਰੇ ਆਮ ਜਾਣਕਾਰੀ ਪਾਉਂਦੇ ਰਹਿੰਦੇ ਹਾਂ। ਕਿਸਾਨਾਂ ਵਾਸਤੇ ਲਾਹੇਵੰਦ ਸਾਬਤ ਹੁੰਦੀਆਂ ਨੇ ਸਾਡੀਆਂ ਜਾਣਕਾਰੀਆਂ। ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਕਿਸਾਨ ਆ ਕੇ ਕਹਿੰਦਾ, ਬਾਈ ਜੀ ਤੁਹਾਡੀਆਂ ਵੀਡੀਓ ਦੇਖ ਕੇ ਅਸੀਂ ਆਪ ਕੰਮ ਕਰਨਾ ਸਟਾਰਟ ਕਰਤਾ ਆਪਣੇ ਟਰੈਕਟਰ ਦਾ, ਤੇ ਬਹੁਤ ਮਨ ਨੂੰ ਸਕੂਨ ਮਿਲਦਾ ਵੀ ਕਿਤੇ ਸਾਡੀ ਵੀ ਜਾਣਕਾਰੀ ਕਿਸੇ ਦੇ ਕੰਮ ਆ ਸਕੀ। ਤੇ ਅੱਗੇ ਵੀ ਅਸੀਂ ਦੋਸਤੋ ਇਹੋ ਜਿਹੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਿਹਾ ਕਰਾਂਗੇ। ਤੇ ਤੁਸੀਂ ਵੀ ਸਾਡਾ ਪੇਜ ਫੋਲੋ ਕਰਕੇ ਸਾਡਾ ਜਿਹੜਾ ਹੌਸਲਾ ਵਧਾ ਸਕਦੇ ਹੋ, ਸਾਡਾ ਜਿਹੜਾ ਉਤਸ਼ਾਹ ਤੁਸੀਂ ਵਧਾ ਸਕਦੇ ਹੋ। ਹੁਣ ਪਿੱਛੇ ਜਿਵੇਂ 7511 ਟਰੈਕਟਰ ਦਾ ਪਿਛਲਾ ਹਿੱਸਾ ਦੋਸਤ ਲੈ ਗਏ ਸੀਗੇ, ਉਹਨਾਂ ਦੇ ਪਿਛਲੇ ਹਿੱਸੇ ਦਾ ਉਹ ਹਾਲਾਂਕਿ ਆਪ ਮਿਸਤਰੀ ਦੋਵੇਂ ਭਰਾ ਬਾਈ ਨੇ, ਮੈਨੂੰ ਲੱਗਦਾ ਵੀ ਦੇਖੋ ਕਿੰਨੇ ਹਿੰਮਤੀ ਭਰਾ ਸੀ ਉਹ। ਜੇ ਉਹ ਕਿਤੇ ਕਰਾਉਂਦੇ ਕਿਸੇ ਕੋਲੋਂ 10-15 ਹਜ਼ਾਰ ਰੁਪਇਆ ਮੈਨੂੰ ਲੱਗਦਾ ਵੀ ਉਹਨਾਂ ਦਾ ਲੱਗਣਾ ਸੀਗਾ। ਜਿਹੜੀਆਂ ਮੈਂ ਆਪਣੀ ਵੀਡੀਓ ਪਾ ਪਾ ਕੇ ਜਾਣਕਾਰੀਆਂ ਦੇਣੀਆਂ ਲੋਕਾਂ ਨੂੰ ਸਟਾਰਟ ਕਰੀਆਂ, ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨ ਸਾਥੀਆਂ ਨੂੰ, ਵੀ ਤੁਸੀਂ ਥੋੜ੍ਹਾ ਬਹੁਤਾ ਕੰਮ ਆਪਣਾ ਆਪ ਸਟਾਰਟ ਕਰੋ। ਮਹਿੰਗਾਈ ਦਾ ਯੁੱਗ ਹੈ, ਇੱਕ ਤਾਂ ਜਿੰਨਾ ਤੱਕ ਆਪਾਂ ਨੂੰ ਆਪ ਨੌਲੇਜ ਨਹੀਂ ਹੁੰਦੀ, ਆਪਾਂ ਮਿਸਤਰੀ ਭਰਾ ਤੋਂ ਕਿਸੇ ਤੋਂ ਦੱਸ ਕੇ ਕੰਮ ਨਹੀਂ ਕਰਾ ਸਕਦੇ। ਜੇ ਆਪਾਂ ਨੂੰ ਨੌਲੇਜ ਹੋਊਗੀ ਤਾਂ ਆਪਾਂ ਚਲੋ ਜੇ ਆਪ ਹੱਥੀਂ ਵੀ ਆਪ ਨਹੀਂ ਕਰ ਸਕਦੇ ਤੇ ਆਪਾਂ ਦੱਸ ਕੇ ਜਿਹੜਾ ਕੰਮ ਆ ਤੇ ਆਪਾਂ ਆਪਣਾ ਕਰਾ ਸਕਦੇ ਹਾਂ ਵੀ ਇਸ ਤਰ੍ਹਾਂ ਨਹੀਂ ਜਾਂ ਇਸ ਤਰ੍ਹਾਂ ਤੁਸੀਂ ਕਰੋ ਕੰਮ, ਹੈ ਨਾ। ਜਿੰਨਾ ਤੱਕ ਆਪਾਂ ਨੂੰ ਆਪ ਨਹੀਂ ਗਿਆਨ ਹੈਗਾ ਤੇ ਆਪਾਂ ਉਹ ਭਾਵੇਂ ਅਗਲਾ ਗਲਤ ਵੀ ਕਰ ਰਿਹਾ ਕੰਮ, ਆਪਾਂ ਉਹਦੇ 'ਚ ਕਰੈਕਸ਼ਨ ਨਹੀਂ ਕਰ ਸਕਦੇ। ਤੇ ਜਿਹੜੀ ਇਸ ਗੱਲ ਕਰਕੇ ਆਪਾਂ ਵੀਡੀਓ ਪਾ ਪਾ ਕੇ ਤੁਹਾਨੂੰ ਕਰਾਊਨ ਪਿਨੀਅਨ ਗੇਅਰ ਕਿਵੇਂ ਹੁੰਦੇ ਆ, ਤੋਰੇ ਕਿਵੇਂ ਵੱਧਦੇ ਆ, ਕਿਹੜੇ ਟਰੈਕਟਰ 'ਚ ਕਿਹੜਾ ਤੁਸੀਂ ਇੰਜਣ ਲਾ ਸਕਦੇ ਹੋ, ਪਟਿਆਲੇ ਰੇਟ ਕੀ ਪੈਂਦਾ ਇੰਜਣ ਦਾ, ਡੀਜ਼ਲ ਪੰਪ ਰਿਪੇਅਰ ਕਰਾਉਣੇ ਚਾਹੀਦੇ ਕਿਹੜੇ ਟਰੈਕਟਰ ਦੇ, ਨਹੀਂ ਕਰਾਉਣੇ ਚਾਹੀਦੇ, ਇੰਜਣ ਜਦੋਂ ਤੁਹਾਡਾ ਟਰੈਕਟਰ ਪੁਰਾਣਾ ਹੋ ਚੁੱਕਿਆ, ਜੇ ਤੁਸੀਂ ਇੰਜਣ ਚੇਂਜ ਕਰਦੇ ਹੋ, ਓਵਰਹਾਲ ਨਾਲੋਂ ਤੁਹਾਨੂੰ ਇੰਜਣ ਚੇਂਜ ਕਰਨਾ ਬੈਟਰ ਆ ਜਾਂ ਇੰਜਣ ਓਵਰਹਾਲ ਕਰਨਾ ਬੈਟਰ ਆ, ਇਹੋ ਜਿਹੀਆਂ ਜਾਣਕਾਰੀਆਂ ਪਾਉਣੀਆਂ ਸਟਾਰਟ ਕਰੀਆਂ। ਕਿਉਂ ਮੇਰੀ ਇੱਥੇ ਪਟਿਆਲੇ ਟਰੈਕਟਰ ਮਾਰਕੀਟ ਦੇ ਵਿੱਚ ਦੋਸਤੋ ਦੁਕਾਨ ਆ, 20 ਤੋਂ 22 ਸਾਲ, ਮੇਰੇ ਖਿਆਲ 98 'ਚ ਮੈਂ ਆ ਗਿਆ ਸੀਗਾ, 25 27 ਸਾਲ ਤਾਂ ਦੋਸਤੋ ਮੈਨੂੰ ਹੋ ਗਏ ਆ। ਤੇ ਉਹ ਤੋਂ ਪਹਿਲਾਂ ਬਜ਼ੁਰਗ ਬਹੁਤ ਪੁਰਾਣੇ ਇਸ ਕਿੱਤੇ ਦੇ ਵਿੱਚ ਸਨ। ਜ਼ਿਮੀਂਦਾਰੇ ਦੇ ਨਾਲ ਨਾਲ ਮੇਰੇ ਫਾਦਰ ਸਾਹਿਬ ਨੇ ਇਹ ਕਿੱਤਾ ਜਿਹੜਾ ਚਲਾਇਆ ਸੀਗਾ, ਤੇ ਜਿਹੜਾ ਕਿ ਮੈਂ ਆ ਕੇ ਸੰਨ 97 98 ਦੇ ਵਿੱਚ ਫਿਰ ਨਾਲ ਆਪ ਆ ਕੇ ਆਪਦੇ ਪਿਤਾ ਜੀ ਨਾਲ ਕੰਮ ਸਿੱਖਿਆ। ਤੇ ਹੌਲੀ ਹੌਲੀ ਕਰਦਿਆਂ ਬਹੁਤ ਟਾਈਮ ਲੱਗਿਆ ਮੈਨੂੰ ਵੀ ਕੰਮ ਸਿੱਖਦੇ ਨੂੰ। ਕੋਈ ਐਂ ਨਹੀਂ ਵੀ ਇੱਕੋ ਦਿਨ 'ਚ ਮੈਂ ਕੋਈ ਇਸ ਪੌੜੀ 'ਤੇ ਪਹੁੰਚ ਗਿਆ। ਮੈਨੂੰ ਵੀ 10-15 ਸਾਲਾਂ ਦੇ ਵਿੱਚ ਆ ਕੇ ਜਾ ਕੇ ਹੁਣ, ਕਿਉਂ ਜਦੋਂ ਤੱਕ ਤੁਸੀਂ ਆਪ ਤਜਰਬਾ ਨਹੀਂ ਹਾਸਲ ਕਰਦੇ, ਤੁਸੀਂ ਕਿਸੇ ਨੂੰ ਕਿਵੇਂ ਦੱਸ ਸਕਦੇ ਹੋ, ਗਲਤ ਜਾਣਕਾਰੀ ਦੇ ਸਕਦੇ ਹੋ, ਹੈ ਨਾ। ਜਿੰਨਾ ਤੱਕ ਤੁਸੀਂ ਆਪ ਪਰਪੱਕ ਨਹੀਂ ਹੁੰਦੇ ਕਿਸੇ ਕੰਮ 'ਚ, ਤੁਸੀਂ ਕਿਸੇ ਨੂੰ ਇਹ ਇਸ ਤਰ੍ਹਾਂ ਓਪਨਲੀ ਨਹੀਂ ਸਿਖਾ ਸਕਦੇ, ਨਹੀਂ ਦੱਸ ਸਕਦੇ। ਤੇ ਇਸ ਕਰਕੇ ਹੁਣ ਸਾਨੂੰ ਤੋਂ ਆਪਣੇ 'ਤੇ ਮਾਣ ਹੁੰਦਾ, ਉਸ ਅਕਾਲ ਪੁਰਖ ਨੇ ਸਾਨੂੰ ਇੰਨੇ ਜੋਗਾ ਕਰਿਆ। ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ 'ਤੇ ਅਸੀਂ ਬੈਠੇ ਹਾਂ, ਚਰਨ ਛੋਹ ਪ੍ਰਾਪਤ ਆ ਪਟਿਆਲਾ ਸ਼ਹਿਰ। ਚੰਗਾ ਕਰਨ ਦੀ ਸੋਚੀ ਦੀ ਆ ਵੀ ਕਿਸੇ ਦਾ ਚੰਗਾ ਕਰੀਏ, ਸਾਡੇ ਹੱਥੋਂ ਕਿਸੇ ਦਾ ਮਾੜਾ ਨਾ ਹੋਵੇ। ਜਿਹੜਾ ਵੀ ਕੋਈ ਪੈਸਾ ਕਮਾਈਏ, ਦੇਖੋ ਰਿਜ਼ਕ ਆ, ਪੈਸਾ ਇੱਥੋਂ ਹੀ ਕਮਾਉਣਾ।
ਇੱਥੋਂ ਹੀ ਆਪਦੇ ਜਿਹੜੇ ਘਰ ਬਸਰ ਕਰਨੇ ਆ। ਕਹਿੰਦੇ ਹੁੰਦੇ ਵੀ ਇਹ ਮਾਇਆ ਵਾ ਜਿਹੜੀ ਜੀਵਨ ਵਰਤਾਂਤ ਜੋਗੀ ਓ ਰਵੇ, ਮਾਲਕ ਓਨੀ ਕੁ ਦਵੇ, ਜ਼ਿਆਦਾ ਮਾਇਆ ਦਾ ਮੋਹ ਵੀ ਮਾੜਾ, ਮਾਲਕ ਓਨੀ ਕੁ ਸਾਨੂੰ ਸਾਡਾ ਜਿਹੜਾ ਗੁਜ਼ਾਰਾ ਚੱਲਦਾ ਰਵੇ ਤੇ ਸਰੀਰ ਤੰਦਰੁਸਤੀਆਂ ਦਵੇ ਮਾਲਕ, ਸਾਡੇ ਪਰਿਵਾਰ 'ਚ ਤੰਦਰੁਸਤੀਆਂ ਰੱਖੇ, ਭੈਣ ਭਰਾਵਾਂ 'ਚ ਤੰਦਰੁਸਤੀ ਰੱਖੇ। ਪੈਸਾ ਵੱਧ ਘੱਟ ਬੰਦਾ ਚਲਾ ਲੈਂਦਾ। ਜਿਹੜਾ ਤੁਸੀਂ ਆਹ ਪਿਆਰ ਜਿਹੜਾ ਮੈਨੂੰ ਮਿਲਿਆ YouTube ਤੋਂ, Facebook ਤੋਂ, ਇਹ ਕੋਈ ਪੈਸੇ ਵਾਲਾ ਬੰਦਾ ਨਹੀਂ ਹਾਸਲ ਕਰ ਸਕਦਾ, ਭਾਵੇਂ ਉਹ 100 ਕਿੱਲੇ ਦਾ ਮਾਲਕ ਕਿਉਂ ਨਾ ਹੋਵੇ। ਤੇ ਜਿਹੜਾ ਸਾਨੂੰ ਤੁਸੀਂ ਪਿਆਰ ਇਸ YouTube ਤੋਂ, Facebook ਤੋਂ ਦਿੱਤਾ, ਇਹ ਅਣਮੁੱਲਾ ਪਿਆਰ ਹੈ ਜੀ। ਇਹ ਸਦਾ ਰਿਣੀ ਰਵਾਂਗੇ ਤੇ ਤੁਹਾਡੀਆਂ ਆਸਾਂ ਤੇ ਆਪਾਂ ਪੂਰੇ ਉਤਰਾਂਗੇ। ਤੇ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤਾਂ ਹੁਣ ਤੁਹਾਨੂੰ ਦਿਖਾਉਣਾ ਵੀ ਜਿਹੜਾ 7511 ਉਹ ਭਰਾ ਹੁਣਾਂ ਨੇ ਕਿਉਂ ਬਦਲਿਆ। ਜਿਹੜਾ ਜੀ ਉਹ ਗੇਅਰ ਕਹਿੰਦੇ ਬਾਈ ਕਹਿੰਦੇ ਵੀ ਅਸੀਂ ਸਮਾਨ ਓਰੀਜਨਲ ਨਹੀਂ ਸੀ ਮਿਲਦਾ ਹੁਣ। ਓਰੀਜਨਲ ਨਾ ਮਿਲਣ ਕਰਕੇ ਵੀ, ਹਾਲਾਂਕਿ ਮੈਨੂੰ ਇੰਨਾ ਕਦੇ ਮੈਂ ਤਜਰਬੇਕਾਰ ਜ਼ਿਮੀਂਦਾਰ, ਉਹਨਾਂ ਨੇ ਇੱਥੇ ਪਟਿਆਲੇ ਲਿਆ ਕੇ ਟਰੈਕਟਰ ਆਪ ਖੜ੍ਹਾ ਕਰਕੇ, ਜੋੜ ਖੋਲ੍ਹ ਕੇ, ਜੋੜ ਲਾ ਕੇ ਸੋਨਾਲੀਕਾ ਦਾ, ਤੇ ਇੱਕ ਡੇ ਸੇਮ 'ਚ ਹੀ ਉਹ ਲਾ ਕੇ ਲੈ ਗਏ। ਮੇਰੇ ਖਿਆਲ ਸਵੇਰੇ ਅਗਲੇ ਦਿਨ ਗਏ ਆ, ਇੱਕ ਦਿਨ 'ਚ ਚਲੋ ਲੱਗ ਗਿਆ ਸੀ, ਦਿਨ ਛੋਟੇ ਆ ਹੁਣ, ਤੇ ਕੱਲ੍ਹ ਜਾਂ ਪਰਸੋਂ ਮੇਰੇ ਖਿਆਲ ਉਹਨਾਂ ਨੇ ਕੰਪਲੀਟ ਕਰ ਲਿਆ ਸੀਗਾ। ਤੇ ਜੇ ਕੋਈ ਆਪਾਂ ਮਿਸਤਰੀ ਕੋਲ ਜਾਂਦੇ ਹਾਂ, ਉਹ 4-4 ਦਿਨ, 15-15 ਦਿਨ ਪਹਿਲਾਂ ਤੋਂ ਫ੍ਰੀ ਓ ਨਹੀਂ ਹੁੰਦੇ। ਫਿਰ ਜੀ ਲਿਆਓ ਟਰੈਕਟਰ, ਥੋੜ੍ਹੀਆਂ ਸ਼ਰਤਾਂ ਬਹੁਤ ਨੇ। ਤੇ ਕਿਉਂ ਉਹ ਵੀ ਆਪਣੀ ਜਗ੍ਹਾ ਸੱਚੇ ਆ। ਇਸ ਲਾਈਨ ਦੇ ਵਿੱਚ, ਕਿੱਤੇ ਦੇ ਵਿੱਚ, ਮਕੈਨਿਕ ਲਾਈਨ ਦੇ ਵਿੱਚ ਕੋਈ ਨਹੀਂ ਆਉਣਾ ਚਾਹੁੰਦਾ, ਹੱਥ ਨੂੰ ਕਾਲਕ ਕੋਈ ਨਹੀਂ ਲਾਉਣਾ ਚਾਹੁੰਦਾ। ਜੇ ਮਾੜੀ ਜਿਹੀ ਕਾਲਕ ਲੱਗਦੀ ਆ, ਤਿੰਨ ਤਿੰਨ ਵਾਰੀ ਧੋਂਦੇ ਆ ਲੋਕ, ਇੰਨਾ ਮਾੜਾ ਸਮਝਦੇ ਆ ਕਾਲਕ ਨੂੰ। ਤੇ ਸਾਨੂੰ ਵੀ ਕਈ ਟਿੱਚਰਾਂ ਕਰ ਜਾਂਦੇ ਆ, ਪਰ ਅਸੀਂ ਕਦੇ ਮਨ ਤੇ ਨਹੀਂ ਲਾਈ। ਇਹ ਸਾਨੂੰ ਇਸ ਕਾਲਕ ਚੋਂ, ਇਸ ਕੱਪੜੇ ਚੋਂ ਹੀ ਮਾਲਕ ਨੇ ਸਾਨੂੰ ਰਿਜ਼ਕ ਦਿੱਤਾ। ਤੇ ਅਸੀਂ ਤਾਂ ਕਦੇ ਮਨ 'ਚ ਉਹੋ ਜਿਹੀ ਗੱਲ ਨਹੀਂ ਕਰੀ ਵੀ ਸਾਡੇ ਕੱਪੜੇ ਕਾਲੇ ਹੋ ਗਏ, ਨਾ ਸਾਡੇ ਘਰਦਿਆਂ ਨੇ, ਨਾ ਮੇਰੀ ਮਾਤਾ ਨੇ, ਨਾ ਮੇਰੇ ਫਾਦਰ ਨੇ। ਅਸੀਂ ਕਦੇ ਸ਼ਰਮ ਨਹੀਂ ਮੰਨੀ ਕਾਲਾ ਕੱਪੜਾ ਪਾਉਣ ਲੱਗਿਆਂ। ਸਵੇਰੇ ਜਾ ਕੇ ਵਰਦੀ ਬਦਲ ਲਈ ਆ, ਚਾਹੇ ਅਸੀਂ ਯੂਟਿਊਬਰ ਆ, ਚਾਹੇ ਫੇਸਬੁੱਕ ਵਾਲੇ ਹੋਣਗੇ, ਕੰਮ ਦੇ ਸਵਾਦ ਹੀ ਸਾਡੇ ਕੰਮ ਦਾ ਤਾਂ ਆਉਂਦਾ ਜਿੰਨਾ ਤੱਕ ਆਪਾਂ ਕੱਪੜਾ ਨਹੀਂ ਬਦਲਦੇ।
ਕੰਮ ਵਾਲੇ
ਖੁੱਲ੍ਹੇ ਡੁੱਲ੍ਹੇ ਕੱਪੜੇ ਪਾ ਕੇ ਹੀ ਜਿਹੜਾ ਕੰਮ ਕਰਨ ਦਾ ਸਵਾਦ ਆਉਂਦਾ। ਤੇ ਜਿਹੜੇ ਉਹ 7511 ਲੈ ਗਏ ਬਾਈ, ਉਹਨਾਂ ਨੇ ਕੀ ਕਰਿਆ ਵੀ ਲਾਹ ਕੇ 7511 ਦਾ ਹਿੱਸਾ ਸੋਨਾਲੀਕਾ ਵਾਲਾ ਲਵਾ ਕੇ ਲੈ ਗਏ। ਮੇਰੇ ਕੋਲ 50-60 ਹਜ਼ਾਰ ਰੁਪਈਆ ਸ਼ਾਇਦ ਉਹਨਾਂ ਦਾ ਜਿਹੜਾ ਲੱਗਾ, 60 ਕੁ ਹਜ਼ਾਰ ਰੁਪਈਆ ਸ਼ਾਇਦ, ਬਾਕੀ ਪ੍ਰੋਪਰ ਨਹੀਂ ਪਤਾ, ਮੈਂ ਗਲਤ ਜਾਣਕਾਰੀ ਨਹੀਂ ਦੇਣਾ ਚਾਹੁੰਦਾ। 60-70 ਹਜ਼ਾਰ ਰੁਪਈਆ ਵੀ ਲੱਗ ਜਾਂਦਾ। ਜਿਹੜੇ 3 ਸਪੀਡ ਲੱਗਦੇ ਆ, ਉਹਨਾਂ ਦੇ ਰੇਟ ਥੋੜ੍ਹੇ ਅੰਤਰ ਆ। ਫਿਰ ਕੁਛ ਮਾਡਲਾਂ ਦਾ ਵੀ ਫਰਕ ਪੈਂਦਾ। ਇਹਨਾਂ 7511 ਦਾ ਕਟਾਇਆ, ਇਸ ਕਰਕੇ ਇਹਨਾਂ ਦੇ ਪੈਸੇ ਘੱਟ ਪਏ ਆ। ਜਿਹੜਾ 5911 ਜਾਂ ਕਟਾਊਗਾ ਕੋਈ, ਉਹ ਬਿਲਕੁਲ ਸਕ੍ਰੈਪ 'ਚ ਜਾਂਦਾ ਉਹਦਾ ਸਮਾਨ। ਇਹ 7511 ਦਾ ਸਮਾਨ ਜਿਹੜਾ ਉਹ ਦੁਕਾਨਦਾਰ ਦਾ ਫੇਰ ਸੇਲ ਹੋ ਜਾਣਾ, ਇਸ ਕਰਕੇ ਵੀ ਉਹਨਾਂ ਦੇ ਪੈਸੇ ਥੋੜ੍ਹੇ ਘੱਟ ਪਏ ਆ। ਤੇ ਆ ਜਾਓ ਅੱਗੇ, ਮੈਂ ਤੁਹਾਡੇ ਨਾਲ ਉਹ ਵੀਡੀਓ ਵੀ ਐਡ ਕਰ ਦੇਣਾ ਜਿਹੜਾ 7511 ਉਹ ਪਿਆ ਹਲੇ ਉਸ ਤਰ੍ਹਾਂ ਹੀ ਸਾਡੇ ਕੋਲ ਪਿਛਲਾ ਹਿੱਸਾ, ਜੇ ਕਿਸੇ ਵੀਰ ਨੇ ਲੋੜ ਹੋਵੇ।
9814504323, ਦੁਕਾਨ ਨੰਬਰ 321 22 23, ਜਿਹੜੀ ਆਪਣੀ ਆ ਉੱਥੇ ਪਟਿਆਲੇ ਟਰੈਕਟਰ ਮਾਰਕੀਟ ਦੇ ਵਿੱਚ, ਟਰੈਕਟਰ ਮੰਡੀ ਦੇ ਵਿੱਚ ਦੁਕਾਨਾਂ। ਪਟਿਆਲੇ ਦੀ ਇਹ ਬਹੁਤ ਵੱਡੀ ਮੰਡੀ ਆ, ਏਸ਼ੀਆ ਦੀ ਆਪਾਂ ਕਹਿ ਸਕਦੇ ਹਾਂ ਬਹੁਤ ਵੱਡੀ ਮੰਡੀ ਹੈ। ਕਈ ਭਰਾ ਸਾਨੂੰ ਪੁੱਛਦੇ ਰਹਿੰਦੇ ਪਟਿਆਲੇ ਕਿੱਥੇ।
ਪਟਿਆਲੇ ਕਿੱਥੇ ਅੱਜ ਕੱਲ੍ਹ ਤੁਸੀਂ
ਗੂਗਲ ਨੂੰ ਪੁੱਛੋ, ਗੂਗਲ ਮੈਪ ਤੇ ਕੱਢੋ, ਤੁਹਾਨੂੰ ਕੱਲੀ ਕੱਲੀ ਲੋਕੇਸ਼ਨ, ਕੱਲੀ ਕੱਲੀ ਦੁਕਾਨ ਦੀ ਲੋਕੇਸ਼ਨ ਪਈ ਆ ਦੋਸਤੋ। ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲਿਆ ਕਰੋ, ਕਿਉਂ ਸਾਨੂੰ ਫੋਨ ਕਰ ਕਰਕੇ ਇਕੱਲਾ ਤੁਸੀਂ ਇਹ ਪੁੱਛਣਾ ਵੀ ਤੁਹਾਡੀ ਦੁਕਾਨ ਕਿੱਥੇ ਆ, ਸਾਡਾ ਸਮਾਂ ਬਹੁਤ ਖਰਾਬ ਹੁੰਦਾ। ਤੁਸੀਂ ਇੰਨੀ ਕੁ ਗੱਲ, ਅੱਜ ਕੱਲ੍ਹ ਸਾਰਿਆਂ ਕੋਲ 5G mobile ਹੈ, ਸਾਰੇ ਇੰਟਰਨੈਟ ਦਾ ਵਧੀਆ ਯੂਜ ਕਰਦੇ, ਉਹਦਾ ਸਹੀ ਵਰਤੋਂ ਉਹਦੀ ਕਰੋ ਜਿਹੜੀ ਆਪਦਾ ਔਰ ਦੂਜੇ ਦਾ ਸਮਾਂ ਜਿਹੜਾ ਬਚ ਸਕੇ। ਤੇ ਆਜੋ ਦੋਸਤੋ, ਆਪਾਂ ਤੁਹਾਡਾ ਵੀ ਸਮਾਂ ਨਾ ਖਰਾਬ ਕਰੀਏ, ਤਾਂ ਤੁਹਾਨੂੰ ਅੱਗੇ ਮੈਂ ਦਿਖਾਉਣਾ ਜਿਹੜਾ 7511 ਜਿਹਨੂੰ ਸੋਨਾਲੀਕਾ ਦਾ ਹਿੱਸਾ ਲਾਇਆ।
ਆਹ ਦੋਸਤੋ ਐਂਟੀਕ ਟਰੈਕਟਰ ਆ ਜਿਹੜਾ ਤੁਹਾਨੂੰ ਮੈਂ ਦਿਖਾਉਣ ਦਿਆ 7511, ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲੂਗਾ। ਕਿਰਲੋਸਕਰ ਇੰਜਨ, 1040 JCB ਵਾਲਾ ਇੰਜਣ ਆ। ਇੰਜਣ ਬਹੁਤ ਤਗੜਾ ਸੀਗਾ ਤੇ ਗੇਅਰ ਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਆ ਜਾਂਦੀ ਆ, ਜਾਂ ਕਿਸੇ ਨੂੰ ਕੋਈ ਸ਼ੌਂਕ ਹੁੰਦਾ ਵੀ ਅਸੀਂ ਬਦਲੀਏ ਪਿਛਲਾ ਹਿੱਸਾ, ਨਹੀਂ ਤਾਂ ਕੋਈ ਐਡਾ ਮਾੜਾ ਵੀ ਨਹੀਂ ਗਾ HMT ਦਾ ਹਿੱਸਾ। ਬਸ ਥੋੜ੍ਹੇ ਥੋੜ੍ਹੇ ਆਪਣੇ ਆਪਣੇ ਵਿਚਾਰ ਆ ਤਾਂ ਆਪਣੀ ਆਪਣੀ ਸੋਚ ਆ। ਜੇ ਵੀਡੀਓ ਚੰਗੀ ਲੱਗੇ ਤਾਂ ਜਰੂਰ ਦੋਸਤੋ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਦੋਸਤੋ।
ਹਾਂਜੀ ਦੋਸਤੋ, ਕਿਵੇਂ ਲੱਗੀ ਸਾਡੀ ਵੀਡੀਓ ਤੇ ਜਰੂਰ ਕਮੈਂਟ ਕਰਿਆ ਕਰੋ। ਸਾਡਾ ਜਿਹੜਾ ਮਨੋਬਲ ਵੱਧਦਾ, ਸਾਡਾ ਉਤਸ਼ਾਹ ਵੱਧਦਾ, ਸਾਨੂੰ ਇਹ ਪਤਾ ਲੱਗਦਾ ਵੀ ਅਸੀਂ ਚੰਗਾ ਕੰਮ ਕਰ ਰਹੇ ਹਾਂ। ਤੇ ਜਦੋਂ ਵੀ ਕਿਤੇ ਬਾਜ਼ਾਰ 'ਚ ਪਟਿਆਲੇ ਆਉਂਦੇ ਆ ਭਰਾ, ਉਹ ਕੋਈ ਵੀ ਕੰਮ ਕਰਨ ਆਉਣ ਤੇ ਜ਼ਰੂਰ ਮਿਲ ਕੇ ਜਾਂਦੇ ਆ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ ਤੇ ਜ਼ਰੂਰ ਮੇਰਾ ਵੀਰ ਬਣ ਕੇ ਪੇਜ ਨੂੰ ਫੋਲੋ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਜਿਹੜਾ ਤੁਸੀਂ ਮਨੋਬਲ ਵਧਾ ਸਕਦੇ ਹੋ, ਸਾਡੀ ਸਪੋਰਟ ਕਰ ਸਕਦੇ ਹੋ ਲਾਈਕ ਐਂਡ ਸ਼ੇਅਰ ਕਰਕੇ। ਕਈ ਵੀਰ ਐਂ ਕਹਿੰਦੇ ਆ, ਬਾਈ ਜੀ ਅਸੀਂ ਵੇਖਦੇ ਹਾਂ ਤੁਹਾਡੀ ਵੀਡੀਓ ਸਾਨੂੰ। ਬਾਈ ਜੀ ਉਹ ਤੁਹਾਨੂੰ ਵੈਸੇ ਸ਼ੋਅ ਹੋ ਜਾਂਦੀ ਆ, ਪਰ ਤੁਸੀਂ ਜੇ ਉਹ ਬੈਲ ਵਾਲਾ ਆਈਕਨ ਦੱਬ ਦੋਗੇ, ਟੱਲੀ ਵਾਲਾ ਬਟਨ ਦੱਬ ਦੋਗੇ ਜਾਂ ਫੋਲੋ ਵਾਲਾ ਬਟਨ ਦੱਬੋਗੇ, ਤੁਹਾਡਾ ਕੋਈ ਵੀ ਪੈਸਾ ਨਹੀਂ ਲੱਗਣਾ। ਉਹ ਐਜ਼ ਏ ਫ੍ਰੀ ਹੁੰਦਾ। ਕਈ ਵਾਰਾਂ ਆਪਾਂ ਡਰਦੇ ਮਾਰੇ ਵੀ ਨਹੀਂ ਉਹਨੂੰ ਛੇੜਦੇ ਵੀ ਪਤਾ ਨਹੀਂ ਸਾਡੇ ਕੋਈ ਪੈਸੇ ਨਾ ਲੱਗ ਜਾਣ।
ਕਰ ਸਕਦੇ ਹੋ, ਕੋਈ ਤੁਹਾਡਾ ਪੈਸਾ ਨਹੀਂ ਲੱਗਣਾ।
ਉਹ ਬਿਲਕੁਲ ਫ੍ਰੀ ਆ, ਤੁਸੀਂ ਫੋਲੋ ਔਰ ਬੈਲ ਵਾਲੀ ਜਿਹੜੀ ਟੱਲੀ ਵਾਲਾ ਬਟਨ ਦੱਬੋਗੇ, ਉਹਦੇ ਨਾਲ ਕੀ ਹੁੰਦਾ ਵੀ ਜਿਹੜੀ ਸੇਮ ਡੇ ਜਿੱਦਣ ਵੀਡੀਓ ਪਾਈ ਆ, ਤੁਹਾਨੂੰ ਉਸੇ ਦਿਨ ਹੀ ਉਹ ਪਤਾ ਲੱਗ ਜਾਇਆ ਕਰੂਗਾ। ਕਈ ਵਾਰ ਐਂ ਹੁੰਦਾ ਕਿਸੇ ਨੂੰ ਕੋਈ ਸਮਾਨ ਦੀ ਲੋੜ ਹੁੰਦੀ ਆ ਤੇ ਉਹ ਵੀਡੀਓ ਉਹਨੂੰ ਨਹੀਂ ਪਤਾ ਲੱਗਦੀ, ਉੱਦਣ ਨਾ ਸ਼ੋਅ ਹੋਈ, ਉਹ ਤੋਂ ਹਫ਼ਤੇ ਬਾਅਦ ਪਤਾ ਲੱਗੀ। ਉਹ ਕਈ ਵਾਰ ਉਹਨੇ ਮਹਿੰਗਾ ਸਸਤਾ ਕਿਤੋਂ ਸਮਾਨ ਲਿਆ ਜਾਂ ਉਹਦੀ ਕੋਈ ਮਸ਼ੀਨਰੀ ਖੜ੍ਹੀ ਆ ਬੰਦੇ ਦੀ, ਬਾਅਦ 'ਚੋਂ ਮਨ ਬੜਾ ਦੁਖੀ ਹੁੰਦਾ ਅਗਲੇ ਦਾ, ਯਾਰ ਸਾਨੂੰ ਤਾਂ ਵੀਡੀਓ ਦਾ ਪਤਾ ਨਹੀਂ ਲੱਗਾ ਜਾਂ ਲੇਟ ਪਤਾ ਲੱਗਾ। ਮੈਂ ਵੀ ਹੁਣ ਹਰ ਇੱਕ ਵੀਡੀਓ ਦੇ ਵਿੱਚ ਤਰੀਕ ਸਮਾਂ ਜ਼ਰੂਰ ਦੱਸਦਾ ਹੁੰਦਾ ਵੀ ਅਗਲੇ ਦਾ ਟਾਈਮ ਨਾ ਖਰਾਬ ਹੋਵੇ। ਜਿਵੇਂ ਅੱਜ ਦੀ ਜਿਹੜੀ ਤਰੀਕ ਆ 14/11/2025 ਸੀਗੀ, 14/11/2025 ਦੀ ਵੀਡੀਓ ਆ। ਤੇ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ ਦੋਸਤੋ, ਧੰਨਵਾਦ ਜੀ।